ਕੁਛ ਹਾਂ ਪੱਖਾਂ ਬਾਰੇ ਸ਼ਾਰਟ ਵੀਡੀਓਜ਼ ਪਾਈਆਂ ਆ, ਜਿਨ੍ਹਾਂ ਦੇ ਵਿੱਚ ਇਹ ਦਿਖਾਇਆ ਗਿਆ ਸੀਗਾ ਕਿ ਜੈਪੁਰ ਦਾ ਮਾਹੌਲ ਹੈ ਜਿਹੜਾ ਬਹੁਤ ਸੁੰਦਰ ਹੈਗਾ, ਬਹੁਤ ਹੀ ਖੂਬਸੂਰਤ ਹੈ, ਪਰ ਉਹਦੇ ਵਿੱਚ ਕਈ ਮਤਲਬ ਜਿਹੜੀਆਂ ਮਲਟੀ ਸਟੋਰੀ ਟਾਲ ਬਿਲਡਿੰਗਸ ਵੀ ਦਿਖਾਈਆਂ ਜਾਂ ਹੁਣ ਵੀ ਤੁਸੀਂ ਦੇਖ ਰਹੇ ਹੋ। ਪਰ ਅੱਜ ਮੇਰਾ ਮਨ ਬਣਿਆ ਵੀ ਮੈਂ ਜਿਹੜਾ ਜੈਪੁਰ ਦਾ ਜਿਹੜੇ ਆਮ ਲੋਕ ਹੈਗੇ ਆ, ਇਸੇ ਬਿਲਡਿੰਗ ਦੇ ਪਾਸ ਹੀ ਇੱਕ ਤੁਸੀਂ ਦੇਖ ਰਹੇ ਹੋ ਬਿਲਕੁਲ ਛੋਟੀ ਜਿਹੀ ਦੁਕਾਨ ਵੀ ਚੱਲ ਰਹੀ ਹੈਗੀ, ਜਿੱਥੇ ਬੜੇ ਬੜੇ ਮਾਲ ਹੈਗੇ ਆ। ਤਾਂ ਇੱਧਰ ਇਹ ਸੜਕ ਤੇ ਅੱਗੇ ਜਾ ਕੇ ਮੈਂ ਤੁਹਾਨੂੰ ਦਿਖਾਵਾਂਗਾ ਕਿ ਕਿਸ ਤਰ੍ਹਾਂ ਜਿਹੜੀਆਂ ਹੈਗੀਆਂ ਝੁੱਗੀ ਝੌਂਪੜੀਆਂ ਦੇ ਵਿੱਚ ਇੱਕੋ ਸਮੇਂ ਇਹਨਾਂ ਮਲਟੀ ਸਟੋਰੀ ਬਿਲਡਿੰਗਾਂ ਦੇ ਪਾਸ ਉਹਦੇ ਬਿਲਕੁਲ ਉਹਦੀ ਬੁੱਕਲ ਦੇ ਵਿੱਚ ਕਿਵੇਂ ਲੋਕ ਬਿਨਾਂ ਪਾਖਾਨਿਆਂ ਤੋਂ ਓਪਨ ਦੇ ਵਿੱਚ ਉਹਨਾਂ ਨੂੰ ਆਪਣਾ ਜਿਹੜਾ ਮਲ ਤਿਆਗ ਕਰਨਾ ਪੈਂਦਾ ਹੈ। ਉਹਨਾਂ ਵਾਸਤੇ ਕੋਈ ਟਾਇਲਟ ਵਾਸ਼ਰੂਮ ਵਗੈਰਾ ਨਹੀਂ ਹੈ। ਤੇ ਆ ਆਮ ਵੀ ਤੁਸੀਂ ਦੇਖ ਸਕਦੇ ਹੋ, ਮਤਲਬ ਇੱਥੇ ਵੀ ਸੀਨ ਕੁਛ ਇਸ ਤਰ੍ਹਾਂ ਦਾ ਹੈ। ਆ ਮੱਝਾਂ ਫਿਰ ਰਹੀਆਂ ਨੇਗੀਆਂ ਇੱਥੇ ਡਿਵਾਈਡਰ ਦੇ ਉੱਤੇ, ਤੇ ਐਕਸੀਡੈਂਟ ਵੀ ਹੋ ਸਕਦਾ ਹੈ। ਤੇ ਆਮ ਦੂਸਰੇ ਪਾਸੇ ਇੱਦਾਂ ਦੀ ਜਿਹੜੀ ਬਿਲਡਿੰਗਾਂ ਵੀ ਇਹ ਦੇਖਣ ਨੂੰ ਮਿਲਦੀਆਂ ਨੇ। ਮੇਰੇ ਉਹ ਸਾਹਮਣੇ ਵੀ ਮਲਟੀ ਸਟੋਰੀ ਬਿਲਡਿੰਗਸ ਹੈਗੀਆਂ। ਤੇ ਇਸੇ ਸਮੇਂ ਇਸੇ ਡਿਵਾਈਡਰ ਦੇ ਵਿੱਚ ਜਿਹੜਾ ਹੈਗਾ ਬਿਲਕੁਲ ਛੋਟੀਆਂ ਛੋਟੀਆਂ ਬਾਂਸ ਦੇ ਡੰਡੇ ਗੱਡ ਕੇ ਐਦਾਂ ਝੌਂਪੜੀਆਂ ਪਾਈਆਂ ਹੋਈਆਂ, ਜਿਨ੍ਹਾਂ ਦੇ ਵਿੱਚ ਕੋਈ ਚਾਹ ਦੀ ਦੁਕਾਨ ਕਰਦਾ ਹੈ ਜਾਂ ਕੋਈ ਹੋਰ ਛੋਟੀ ਮੋਟੀ ਦੁਕਾਨ ਕਰਦੇ ਹੈ ਜਿਹੜੇ ਆਮ ਗਰੀਬ ਲੋਕ ਹੈ। ਉਹ ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਇੱਕ ਰੇਹੜੀ ਨੁਮਾ ਖੜੀ ਹੈ ਤੇ ਇੱਧਰ ਛੋਟੀਆਂ ਛੋਟੀਆਂ ਦੁਕਾਨਾਂ ਹੈਗੀਆਂ। ਮਤਲਬ ਇਹਦੇ ਵਿੱਚ ਭਾਰਤ ਦੇ ਦੋਨੋਂ ਪੱਖ ਅਸੀਂ ਦੇਖ ਸਕਦੇ ਹਾਂ ਇੱਕੋ ਸਮੇਂ। ਇਹ ਦੇਖੋ, ਡਿਵਾਈਡਰ ਦੇ ਉੱਤੇ ਹੀ ਬਾਂਸ ਦੇ ਡੰਡੇ ਗੱਡ ਕੇ ਜਿਹੜੀਆਂ ਦੁਕਾਨਾਂ ਉਹ ਬਣਾਈਆਂ ਹੋਈਆਂ ਨੇ। ਤੇ ਇੱਧਰ ਅੱਗੇ ਵੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਇੱਕੋ ਸਮੇਂ ਇਹ ਦੁਕਾਨ ਹੈਗੀ ਹੈ ਜਿੱਥੇ ਮਤਲਬ ਜਿਹੜੀ ਚਾਹ ਦੀ ਦੁਕਾਨ ਆ, ਬਿਲਕੁਲ ਪੋਲ ਗੱਡ ਕੇ ਇਹਨਾਂ ਨੇ ਬਣਾਏ ਹੋਏ ਆ। ਤੇ ਇਸੇ ਦੇ ਸਾਹਮਣੇ ਬਹੁਤ ਵੱਡੀ ਮਲਟੀ ਸਟੋਰੀ ਬਿਲਡਿੰਗ ਹੈ ਤੇ ਜਿਹਦੇ ਉੱਤੇ ਇਹ ਦੇਖੋ ਐਡਵਰਟਾਈਜ਼ਮੈਂਟ ਵੀ ਲਿਖੀ ਹੋਈ ਹੈ, ਲਗਜ਼ੂਰੀਅਸ ਅਪਾਰਟਮੈਂਟਸ। ਇੱਕੋ ਸਮੇਂ ਦੋਨੋਂ ਦ੍ਰਿਸ਼ ਤੁਸੀਂ ਜਿਹੜੇ ਹੈਗੇ ਆ ਦੇਖ ਸਕਦੇ ਹੋ ਭਾਰਤ ਦੇ, ਜਿਹਨੂੰ ਕਿਹਾ ਜਾਂਦਾ ਹੈ ਕਿ ਵਿਸ਼ਵ ਗੁਰੂ ਬਣਨ ਜਾ ਰਿਹਾ ਹੈ। ਪਰ ਇਹ ਵਿਸ਼ਵ ਗੁਰੂ ਇੱਕੋ ਸਮੇਂ ਜਿਹੜਾ ਹੈਗਾ ਪਾੜਾ ਥੋੜਾ ਬਹੁਤਾ ਨਹੀਂ ਹੈਗਾ। ਇੱਕ ਬੰਬੂ ਜਿਹੜੀ ਹੈਗੀਆਂ ਬਾਂਸ ਦੀਆਂ ਦੁਕਾਨਾਂ ਜਿਹੜੀਆਂ ਡਿਵਾਈਡਰ ਤੇ, ਜਿਨ੍ਹਾਂ ਦਾ ਆਪਣਾ ਵੀ ਕੋਈ ਮਤਲਬ ਜਗ੍ਹਾ ਹੈ ਨਹੀਂ, ਤੇ ਪਰ ਉਹ ਇਸ ਤਰ੍ਹਾਂ ਦੀ ਲਾਈਫ ਜਿਉਣ ਲਈ ਮਜਬੂਰ ਹੈਗੇ। ਇਹ ਦੇਖੋ, ਇਹ ਵੀ ਇੱਕ ਚਾਹ ਦੀ ਦੁਕਾਨ ਹੈਗੀ ਆ ਜਿੱਥੇ ਆਮ ਥੋੜਾ ਬਹੁਤਾ ਖਾਣ ਪੀਣ ਦਾ ਸਮਾਨ ਮਿਲਦਾ ਹੈ। ਤੇ ਇਸੇ ਤਰ੍ਹਾਂ ਹੀ ਜਿਹੜੀ ਇਸੇ ਸਮੇਂ ਇਸ ਤੋਂ ਨੈਕਸਟ ਜਿਹੜੀ ਹੈਗੀ ਆ ਬਿਲਡਿੰਗ ਤੁਸੀਂ ਦੇਖ ਸਕਦੇ ਹੋ। ਇਹ ਦੇਖੋ, ਇੱਕੋ ਸਮੇਂ ਇਹ ਸੜਕ ਦਾ ਹਾਲ ਦੇਖ ਲਓ। ਮੈਨੂੰ ਤਾਂ ਜਿਹੜੀ ਹੈਗੀ ਆ ਬੁਢਲਾਡੇ ਵਾਲੀ ਸੜਕ ਲੱਗਦੀ ਹੈ, ਪਰ ਨਾਲ ਦੀ ਨਾਲ ਜਦੋਂ ਤੁਸੀਂ ਮਲਟੀ ਸਟੋਰੀ ਬਿਲਡਿੰਗ ਦੇਖਦੇ ਹੋ, ਉਦੋਂ ਜਿਹੜੇ ਯੂਰਪੀਅਨ ਕੰਟਰੀਆਂ ਦੀ ਜਾਂ ਵਿਦੇਸ਼ਾਂ ਦੀ। ਆਹ ਦੇਖੋ, ਇਹਦੇ ਵਿੱਚ ਵੀ ਇੱਕ ਜਿਹੜੀ ਹੈਗੀ ਆ ਛੋਟੇ ਜਿਹਾ ਦਰਖਤ ਥੱਲੇ ਛੋਟੀ ਜਿਹੀ ਦੁਕਾਨ ਇਹਨਾਂ ਨੇ ਕੀਤੀ ਹੋਈ ਹੈਗੀ। ਆਹ ਡੰਗਰ ਉਸੇ ਤਰ੍ਹਾਂ ਹੀ ਜਿਵੇਂ ਪੰਜਾਬ 'ਚ ਫਿਰਦੇ ਨੇ ਆਵਾਰਾ ਪਸ਼ੂ, ਇੱਥੇ ਵੀ ਵਾਧੂ ਹੈਗੇ। ਤੋ ਇਹਦੇ ਦੂਸਰੇ ਪਾਸੇ ਤੁਸੀਂ ਦੇਖ ਰਹੇ ਹੋ ਇੱਕ ਪ੍ਰਾਈਵੇਟ ਯੂਨੀਵਰਸਿਟੀ ਹੈ। ਇਹ ਉਸ ਯੂਨੀਵਰਸਿਟੀ ਦਾ ਗੇਟ ਹੈ।
ਇਹ ਯੂਨੀਵਰਸਿਟੀ ਦਾ ਗੇਟ ਹੈ, ਇਹਦੇ ਉੱਤੇ ਲਿਖਿਆ ਹੋਇਆ ਹਾਂ ਸੁਰੇਸ਼ ਗਿਆਨ ਵਿਹਾਰ ਯੂਨੀਵਰਸਿਟੀ। ਉਹਦੇ ਗੇਟ ਦੇ ਉੱਤੇ ਕੁਝ ਸਟੂਡੈਂਟ ਵੀ ਖੜੇ ਦਿਖਾਈ ਦੇ ਰਹੇ ਨੇਗੇ। ਬਿਲਕੁਲ ਇਹਦੇ ਆਪੋਜ਼ਿਟ ਤੁਸੀਂ ਦੂਸਰਾ ਨਜ਼ਾਰਾ ਉਸੇ ਤਰ੍ਹਾਂ ਹੀ ਸਾਈਮਲਟੇਨੀਅਸਲੀ ਦੋਨੋਂ ਜਿਹੜੇ ਪੱਖ ਹੈਗੇ ਆ ਲਾਈਫ ਦੇ, ਉਹ ਦੇਖੇ ਜਾ ਸਕਦੇ ਆ। ਇਹ ਦੇਖੋ, ਇਹ ਛੋਟੀ ਜੀ ਡੇਅਰੀ ਹੈ, ਜੈਪੁਰ ਡੇਅਰੀ ਲਿਖਿਆ ਹੋਇਆ ਇਹਦੇ ਉੱਤੇ, ਜੈਪੁਰ ਡੇਅਰੀ ਅੱਠ ਪੰਜ ਛੇ ਛੇ ਇਹਦਾ ਨੰਬਰ ਹੈਗਾ। ਤੇ ਇਧਰਲੇ ਪਾਸੇ ਬਹੁਤ ਸਾਰੀਆਂ ਜਿਹੜੀਆਂ ਬਿਲਡਿੰਗਾਂ ਹੈ। ਸੇਮ ਪੋਜੀਸ਼ਨ ਇੱਥੇ ਹੈ। ਬਿਲਕੁਲ ਇੱਕੋ ਸਮੇਂ ਬਹੁਤ ਲਾਰਜੈਸਟ ਬਿਲਡਿੰਗਸ ਵੀ ਹੈਗੀਆਂ ਤੇ ਨਾਲ ਦੀ ਨਾਲ ਉਹਨਾਂ ਦੇ ਜਿਹੜਾ ਗਰੀਬੀ ਦਾਵੇ ਵਾਲੀਆਂ ਛੋਟੀਆਂ ਛੋਟੀਆਂ ਦੁਕਾਨਾਂ। ਹਾਂ, ਤਾਂ ਇਹ ਸਾਡਾ ਸਾਡੇ ਮੁਲਕ ਦਾ ਜਿਹੜਾ ਹੈਗਾ ਹਾਲ ਹੈ। ਅੱਗੇ ਜਾ ਕੇ ਮੈਂ ਤੁਹਾਨੂੰ ਹੋਰ ਵੀ ਜਿਹੜੀ ਹੈਗੀ ਆ ਡਾਰਕ ਸਾਈਡ ਹੈਗੀ ਆ ਜਿਹੜੀ ਉਹ ਸਾਡੇ ਦੇਸ਼ ਦੀ, ਇਹ ਇਕੱਲੇ ਜੈਪੁਰ ਦੀ ਨਹੀਂ ਹੈ। ਮਤਲਬ ਜਿੱਥੇ ਸੁਬਾਹ ਅਸੀਂ ਅੱਜ, ਉਹ ਮੈਂ ਬਾਅਦ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗਾ, ਸੁਬਾਹ ਸਿਟੀ ਪਾਰਕ ਜਿਹੜਾ ਮਾਡਰਨ ਸਟਾਈਲ ਦਾ ਬਣਿਆ ਹੈਗਾ, ਮੈਂ ਉੱਥੇ ਵੀ ਘੁੰਮਿਆ ਸੀਗਾ ਤੇ ਉੱਥੇ ਬਿਲਕੁਲ ਜੱਜਮੈਂਟ ਹੀ ਨਹੀਂ ਹੁੰਦੀ ਕਿ ਇਹ ਸਾਡਾ ਹਿੰਦੁਸਤਾਨ ਆ। ਦੇਖੋ, ਫੇਰ ਉਸੇ ਤਰ੍ਹਾਂ ਦੇ ਅਵਾਰਾ ਪਸ਼ੂ ਜਿਹੜੇ ਕਿਸੇ ਵੀ ਸਮੇਂ ਕੋਈ ਐਕਸੀਡੈਂਟ ਦਾ ਕਾਰਨ ਬਣ ਸਕਦੇ ਨੇ। ਤੇ ਦੂਸਰੇ ਪਾਸੇ ਇਹ ਉਸੇ ਤਰ੍ਹਾਂ ਹੀ ਜਿਵੇਂ ਵੱਖ-ਵੱਖ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਕੂੜਾ ਕਰਕਟ ਸੁੱਟਿਆ ਹੁੰਦਾ ਤੇ ਪਸ਼ੂ ਉੱਥੇ ਲੱਗੇ ਹੁੰਦੇ ਨੇ। ਆ ਇੱਕ ਗਾਂ ਇਸੇ ਤਰ੍ਹਾਂ ਦੇ ਕੂੜੇ ਕਰਕਟ ਨੂੰ ਖਾ ਰਹੀ ਹੈ ਤੇ ਇਹਦੇ ਬਿਲਕੁਲ ਸਾਹਮਣੇ ਹੀ ਤੁਸੀਂ ਬਿਲਡਿੰਗ ਵੀ ਦੇਖ ਸਕਦੇ ਹੋ। ਇਹ ਦੇਖੋ, ਇੱਕੋ ਸਮੇਂ ਜਾਣੀ ਦੋਨੋਂ ਦ੍ਰਿਸ਼ ਦੇਖੇ ਜਾ ਸਕਦੇ ਆ। ਤੇ ਇਹ ਛੋਟੀਆਂ ਛੋਟੀਆਂ ਰੇਹੜੀਆਂ ਹੈਗੀਆਂ, ਛੋਟੇ ਛੋਟੇ ਕਾਰੋਬਾਰ ਨੇ ਜਿਹੜੇ ਲੋਕ ਕਰ ਰਹੇ ਨੇਗੇ। ਹਾਂ, ਪਰ ਜਿਹੜੇ ਪੈਸੇ ਵਾਲੇ ਲੋਕ ਹੈਗੇ ਆ, ਉਹ ਵੱਡੇ ਵੱਡੇ ਬਿਲਡਰ, ਮਲਟੀ ਸਟੋਰੀ ਬਿਲਡਿੰਗਸ ਉਹ ਬਣਾ ਰਹੇ ਨੇ। ਤੇ ਹੁਣ ਮੈਂ ਤੁਹਾਨੂੰ ਇੱਕ ਇਹਨਾਂ ਬਿਲਡਿੰਗਾਂ ਦੇ ਮੁਕਾਬਲੇ ਝੁੱਗੀਆਂ ਝੌਂਪੜੀਆਂ 'ਚ ਰਹਿਣ ਵਾਲੇ ਲੋਕਾਂ ਦਾ ਦ੍ਰਿਸ਼ ਵੀ ਦਿਖਾਊਂਗਾ। ਤੇ
चलो।
ਇਸ ਸੜਕ ਤੇ ਮੈਂ ਇੱਕ ਦੋ ਦਿਨ ਚੱਕਰ ਲਗਾਇਆ ਸੀਗਾ ਤੇ ਸੁਬਾਹ ਮੈਂ ਦੇਖਿਆ ਕਿ ਔਰਤਾਂ ਦੇ ਹੱਥਾਂ ਦੇ ਵਿੱਚ ਪਾਣੀ ਦੀਆਂ ਬੋਤਲਾਂ ਫੜੀਆਂ ਹੋਈਆਂ ਸੀ। ਪਰ ਪਹਿਲਾਂ ਤਾਂ ਮੈਨੂੰ ਸ਼ੱਕ ਹੋਇਆ ਕਿ ਸ਼ਾਇਦ ਇਹ ਵੈਸੇ ਗਰਮੀ ਦਾ ਸੀਜ਼ਨ ਕਰਕੇ ਆਪਣੇ ਨਾਲ ਪਾਣੀ, ਪੀਣ ਵਾਲਾ ਪਾਣੀ ਲਿਜਾ ਰਹੀਆਂ ਨੇ। ਹਾਂ, ਪਰ ਜਦੋਂ ਮੈਂ ਚਾਰ ਕੁ ਕਦਮ ਅੱਗੇ ਲੰਘਿਆ ਤਾਂ ਉਹ ਇੱਕ ਪਲਾਟ ਦੇ ਵਿੱਚ ਐਂਟਰ ਹੋ ਗਈਆਂ, ਜਿਹਦੇ ਵਿੱਚ ਬਹੁਤ ਵੱਡਾ ਘਾਹ ਫੂਸ ਹਾਂ ਖੜਾ ਸੀਗਾ। ਹੁਣ ਵੀ ਉਹ ਪਲਾਟ ਮੇਰੇ ਸਾਹਮਣੇ ਆਊਗਾ, ਖਾਲੀ ਸਥਾਨ। ਹਾਂ, ਉਸ ਖਾਲੀ ਸਥਾਨ ਦੇ ਵਿੱਚ ਮਤਲਬ ਉਹ ਆਪਣਾ ਜਿਹੜਾ ਹੈਗਾ ਮਲ ਤਿਆਗ ਕਰਨ ਲਈ ਜਾਂ ਲੈਟਰਨ ਜਾਣ ਲਈ ਕਹਿ ਲਓ, ਹਾਂ, ਉਹ ਚਲੀਆਂ ਗਈਆਂ। ਤੇ ਆਹ ਉਹ ਤੁਹਾਡੇ ਸਾਹਮਣੇ ਉਹ ਏਰੀਆ ਆ ਰਿਹਾ। ਖਾਲੀ ਪਲਾਟ ਪਏ ਨੇ, ਪਰ ਇਹਨਾਂ ਦੇ ਵਿੱਚ ਵੱਖ-ਵੱਖ ਥਾਵਾਂ ਤੇ, ਇੱਧਰਲੀ ਸਾਈਡ ਤੁਸੀਂ ਦੇਖੋ ਬਿਲਡਿੰਗਾਂ ਹੈਗੀਆਂ ਬਹੁਤ ਸ਼ਾਨਦਾਰ, ਤੇ ਇੱਧਰ ਕੁਝ ਪਲਾਟ ਪਏ ਹੈਗੇ ਆ ਜਿਹੜੇ ਉਹਨਾਂ ਲਈ ਇੱਕ ਕਿਸਮ ਦਾ ਟਾਇਲਟ ਦਾ ਦੀ ਸਹੂਲਤ ਮੁਹੱਈਆ ਕਰਦੇ ਨੇ। ਆਹ ਕੱਖਾਂ ਕਾਨਿਆਂ ਦੇ ਵਿੱਚ ਸੁਬਾਹ ਸੁਬਾਹ ਉਹ ਯਾਨੀ ਪੰਜ ਛੇ ਵਜੇ ਦੇ ਕਰੀਬ ਆ ਇਹਨਾਂ ਤੋਂ ਉਹਨਾਂ ਵੱਲੋਂ ਕੀਤੀ ਜਾਂਦੀ ਹੈ। ਇਹ ਕਿ ਮੈਂ ਤੁਹਾਨੂੰ ਦਿਖਾਣਾ, ਉਹ ਆ ਗਿਆ ਉਹ ਏਰੀਆ ਸਾਹਮਣੇ ਵਾਲਾ ਆ, ਜਿੱਥੇ ਉਸ ਕੰਸਟਰਕਸ਼ਨ ਦਾ ਕੰਮ ਵੀ ਚੱਲ ਰਿਹਾ ਹੈਗਾ, ਤੇ ਕੰਸਟਰਕਸ਼ਨ ਦੇ ਕੰਮ ਦੇ ਵਿੱਚ ਵੀ ਕੁਝ ਜਿਹੜੇ ਹੈਗੇ ਆ ਉਹ ਲੇਬਰ ਲੱਗੀ ਹੋਈ ਹੈ। ਇਹ ਪਲਾਟ ਹੈਗੇ ਜਿਹੜੇ ਇਹਨਾਂ ਦੇ ਵਿੱਚ ਅੰਦਰ ਜਾਂਦੇ ਆ। ਆ ਉਹ ਝੌਂਪੜੀਆਂ ਜਿਹੜੀਆਂ ਮਤਲਬ ਤੁਹਾਨੂੰ ਦਿਖਾਈ ਦਿੰਦੀਆਂ ਨੇ। ਇੱਧਰ ਕੰਸਟਰਕਸ਼ਨ ਵਰਕ ਹੈ। ਆ ਪਿੱਛੇ ਕਾਫੀ ਗਿਣਤੀ ਦੇ ਵਿੱਚ ਝੌਂਪੜੀਆਂ ਬਣੀਆਂ ਹੋਈਆਂ ਨੇ। ਇਹ ਵੀ ਹੈ, ਆ ਦੇਖ ਸਕਦੇ ਹੋ ਤੁਸੀਂ ਸੜਕ ਦੇ ਨਾਲ ਨਾਲ ਇਹ ਸਾਰੀਆਂ ਝੁੱਗੀ ਝੌਂਪੜੀਆਂ ਬਣੀਆਂ ਹੋਈਆਂ, ਜਿਨ੍ਹਾਂ ਦੇ ਵਿੱਚ ਇਹ ਲੋਕ ਰਹਿੰਦੇ ਆ। ਕੁਝ ਬੱਕਰੀਆਂ ਵਗੈਰਾ ਰੱਖੀਆਂ ਹੋਈਆਂ ਨੇ ਕਈਆਂ ਨੇ। ਆਹ ਉਹਨਾਂ ਦੇ ਬਰਤਨ ਪਏ ਆ ਪਾਣੀ ਵਾਲੇ, ਬਾਲਟੀਆਂ ਵਗੈਰਾ।
ਇਹ ਦੇਖੋ, ਬਿਲਕੁਲ ਇਹਨਾਂ ਹੀ ਆ ਬਿਲਡਿੰਗਾਂ ਦੇ ਸਾਹਮਣੇ ਦੇਖੋ, ਇਹਨਾਂ ਹੀ ਝੌਂਪੜੀਆਂ ਦੇ ਸਾਹਮਣੇ ਲਿਖਿਆ ਵਾਰ ਵਾਰ ਹੋਟਲ ਗ੍ਰੈਂਡ ਹੋਰਾਈਜ਼ਨ। ਸੋ ਇਹ ਤਸਵੀਰ ਹੈ, ਆ ਕੰਸਟਰਕਸ਼ਨ ਵਰਕ ਚੱਲ ਰਿਹਾ ਹੈ, ਹੋ ਸਕਦਾ ਕੁਛ ਇਹਦੇ ਵਿੱਚ ਲੇਬਰ ਜਿਹੜੀ ਹੈ ਕੰਮ ਕਰ ਰਹੀ ਹੋਵੇ, ਜਿਹਨੂੰ ਆ ਦੁਨੀਆ ਦੀ ਮਾਰਕਸ ਨੇ ਕਿਰਤੀ ਕਲਾਸ ਤੇ ਕ੍ਰਾਂਤੀ ਦੀ ਆਗੂ ਕਲਾਸ ਜਿਨ੍ਹਾਂ ਨੂੰ ਕਿਹਾ, ਉਹ ਭਾਰਤ ਦੇ ਵਿੱਚ ਉਹਦੀ ਇਸ ਟਾਈਮ ਤੇ ਦਸ਼ਾ ਕੀ ਹੈ, ਇਹ ਤੁਸੀਂ ਅੱਖੀਂ ਦੇਖ ਸਕਦੇ ਹੋ। ਛੋਟੇ ਛੋਟੇ ਬੱਚੇ ਹੈ ਜਿਹੜੇ, ਉਹਨਾਂ ਦਾ ਕੋਈ ਵੀ ਭਵਿੱਖ ਨਹੀਂ ਹੈ। ਉਹ ਇੱਥੇ ਵਿਚਾਰੇ ਗੰਦ ਮੰਦ ਦੇ ਵਿੱਚ ਰਹਿ ਕੇ ਆਪਣਾ ਟਾਈਮ ਪਾਸ ਕਰਦੇ ਨੇ। ਇੱਧਰ ਤੁਸੀਂ ਬੜੇ ਬੜੇ ਲਾਂਜ ਇੱਕੋ ਸਮੇਂ ਤੁਹਾਨੂੰ ਕੰਪੈਰੀਜ਼ਨ ਤੁਸੀਂ ਕਰ ਸਕਦੇ ਹੋ। ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਇਹ ਝੌਂਪੜੀਆਂ ਹੈਗੀਆਂ। बेटा, आप यहाँ रहते हैं? आप यहाँ रहते हैं? ये कंस्ट्रक्शन का काम करते हैं आप, कोई और काम करते हैं?
बेलदारी का काम करते हैं।
कास का?
बेलदारी।
बेलदारी, वो पौधे वगैरह लगाते हैं?
पौधा लगाते हैं, चुनाई का चुनाई का काम करते हैं।
अच्छा, आप राजस्थान के रहने वाले हैं कि बाहर से आए हैं कहीं?
बाहर।
कहाँ से?
ये इलाहाबाद।
बिहार से? यूपी से, ओके। वहां काम नहीं मिलता आपको? ये राजस्थान में ज्यादा मिलता है?
वहाँ उधर रेट कम है ना।
अच्छा, आपको पढ़ने का मौका मिला कहीं, स्कूल वगैरह गए?
स्कूल को।
ये ये कौन है?
वो मेरे लड़के।
तो तुम्हारी बेटी है? आपकी मैरिज हो गई थी? कितने साल की उम्र में?
उन्नीस बीस साल।
कितने?
उन्नीस बीस साल।
उन्नीस बीस साल। अब आपकी उम्र कितनी है?
पच्चीस छब्बीस साल।
पच्चीस छब्बीस साल, ओके। तो आपको कितनी पैसे मिल जाते हैं रोजाना के?
रोज काम मिलता है तो कभी काम मिलता है, कभी नहीं मिलता है। बारिश में काम बहुत कम मिल रहा है।
अच्छा, डेली वेज पे, मतलब रोजाना के रोजाना है, परमानेंट नहीं है?
परमानेंट।
अच्छा, ये अपनी अ, जो ये अपनी घर वाली है तुम्हारी, इनको काम मिलता है? ये घर का काम ही करते हैं?
घर का काम करते हैं और
इसका नाम क्या है?
अनाया।
अनाया, अच्छा अच्छा, वेरी नाइस।
ਸੋ ਇਹ ਸੀਗੇ ਅਹ, ਇੱਕ ਮਜ਼ਦੂਰ ਜਿਹਦੇ ਨਾਲ ਅਹ, ਗੱਲ ਕਰਨ ਦਾ ਮੌਕਾ ਮਿਲਿਆ, ਜਿਹੜਾ ਬੇਲਦਾਰ ਦਾ ਕੰਮ ਕਰਦਾ ਹੈਗਾ, ਤੇ ਉਹ ਕਹਿੰਦਾ ਵੀ ਕਦੀ ਕੰਮ ਮਿਲ ਜਾਂਦਾ, ਕਦੀ ਨਹੀਂ ਮਿਲ ਜਾਂਦਾ। ਇਧਰਲੇ ਪਾਸੇ ਇੱਕ ਵਰਕਸ਼ਾਪ ਵੀ ਹੈ ਤੇ ਮੇਰਾ ਖਿਆਲ ਹੈ ਕੋਈ ਕਾਰਾਂ ਵਗੈਰਾ ਦੀ, ਗੱਡੀਆਂ ਦੀ ਰਿਪੇਅਰ ਵਗੈਰਾ ਕਰਦੇ ਨੇ। ਸੋ ਇਹ ਹੈ ਇੱਕ ਮਤਲਬ ਦ੍ਰਿਸ਼ ਜਿਹੜਾ ਤੁਹਾਨੂੰ ਅਹ, ਦਿਖਾਇਆ ਹੈਗਾ ਜੈਪੁਰ ਦਾ। ਇੱਕੋ ਸਮੇਂ ਮਤਲਬ ਜਿਹੜੀ ਦੋ ਕਿਸਮ ਦੀ ਦੋ ਕਿਸਮ ਦੀ ਜ਼ਿੰਦਗੀ ਆ ਸਾਨੂੰ ਦੇਖਣ ਨੂੰ ਮਿਲ ਰਹੀ ਹੈਗੀ। ਇੱਕ ਇੱਕ ਪਾਸੇ ਉਹ ਲੋਕ ਨੇ ਜਿਨ੍ਹਾਂ ਕੋਲੇ ਇਹ ਹੀ ਨਹੀਂ ਪਤਾ ਹੈਗਾ ਕਿ ਕਿੰਨਾ ਕੁ ਪੈਸਾ ਹੈ, ਆ ਕਿੰਨਾ ਕੁ ਮਤਲਬ ਜਿਹੜਾ ਹੈਗਾ ਉਹਨਾਂ ਕੋਲੇ ਧਨ ਦੌਲਤ ਹੈ, ਤੇ ਦੂਸਰੇ ਪਾਸੇ ਉਹ ਲੋਕ ਨੇ ਜਿਨ੍ਹਾਂ ਨੂੰ ਆ ਕੰਮ ਵੀ ਉਹ ਕਰਨਾ ਚਾਹੁੰਦੇ ਨੇ, ਕੰਮ ਦੀ ਅਨਸਰਟਨਟੀ ਹੈ, ਇਹ ਵੀ ਨਹੀਂ ਪਤਾ ਕਿ ਉਹ ਉਹਨਾਂ ਨੂੰ ਕੰਮ ਮਿਲੇ ਜਾਂ ਨਾ ਮਿਲੇ। ਹਾਂ, ਅੱਗੇ ਇਹ ਕੁਛ ਐਸੇ ਤਰ੍ਹਾਂ ਦਾ ਹੀ ਇਲਾਕਾ ਹੈਗਾ ਜਿਹਦੇ ਵਿੱਚ ਹਾਂ ਅੱਗੇ ਮਤਲਬ ਹਾਈਵੇ ਹੈ, ਮੇਨ ਰੋਡ ਹੈ। ਮੇਨ ਰੋਡ ਦਾ ਥੋੜਾ ਜਿਹਾ ਦ੍ਰਿਸ਼ ਦਿਖਾ ਕੇ ਫਿਰ ਮੈਂ ਇਹ ਆਪਣਾ ਬੰਦ ਕਰਾਂਗਾ। ਇੱਥੇ ਫੇਰ ਇੱਕ ਇਹਨਾਂ ਨੇ ਆ ਵਿਹਲੇ ਥਾਂ ਦੇ ਵਿੱਚ ਬਹੁਤ ਚੌੜੀ ਸੜਕ ਕੱਢੀ ਹੈ। ਇਹਦੇ ਆਲੇ ਦੁਆਲੇ ਇਸੇ ਤਰ੍ਹਾਂ ਦੀ ਮਲਟੀ ਸਟੋਰੀ ਬਿਲਡਿੰਗਾਂ ਬਣਨਗੀਆਂ। ਯਾਨੀ ਜੇ ਇੱਕ ਬੰਦਾ ਇੱਥੇ ਕੋਈ ਆਪਣਾ ਛੋਟਾ ਜਿਹਾ ਮਕਾਨ ਸੌ ਗਜ ਦਾ ਬਣਾਉਣਾ ਚਾਹੁੰਦਾ ਹੈ ਤਾਂ ਉਹਨੂੰ ਦੋ ਕਰੋੜ ਰੁਪਇਆ ਘੱਟੋ ਘੱਟ ਚਾਹੀਦਾ ਹੈ। ਇਦਾਂ ਦਾ ਮਤਲਬ ਹਾਲ ਹੈਗਾ। ਇਨਇਕੁਅਲਟੀ ਜਿਹੜੀ ਜੋਸਫ ਸਟਿਗਲਸ ਅਮਰੀਕਾ 'ਚ ਜਿਹਦੀ ਗੱਲ ਕਰਦਾ ਹੈਗਾ, ਉਹ ਇਨਇਕੁਅਲਟੀ ਹਿੰਦੁਸਤਾਨ ਦੇ ਵਿੱਚ ਵੀ ਅਹ, ਤੁਸੀਂ ਦੇਖ ਸਕਦੇ ਹੋ। ਇਹ ਬਿਲਡਿੰਗਾਂ, ਕਈ ਕੰਸਟਰਕਸ਼ਨ ਲਗਾਤਾਰ ਚੱਲ ਰਹੀ ਹੈ। ਇਹ ਇੱਕ ਮੇਨ ਰੋਡ ਹੈ ਜਿੱਥੋਂ ਦੀ ਜਿਹੜੀ ਉਹ ਟ੍ਰੈਫਿਕ ਜਾ ਰਹੀ ਹੈਗੀ। ਕੋਟਾ ਟੋਂਕ ਸੁਰੇਸ਼ ਗਿਆਨ ਵਿਹਾਰ ਯੂਨੀਵਰਸਿਟੀ ਹੈ, ਜਿਹੜੀ ਇੱਧਰ ਪਿੱਛੇ ਮੈਂ ਦਿਖਾਈ ਸੀ ਤੁਹਾਨੂੰ, ਉਹਦਾ ਗੇਟ ਲੰਘ ਕੇ ਆਇਆ ਸੀ। ਤੇ ਇਹ ਇੱਕ ਮੇਨ ਰੋਡ ਹੈ, ਅੱਗੇ ਇੱਕ ਬੋਰਡ ਲੱਗਿਆ ਹੋਇਆ ਹੈ, ਮੈਂ ਜ਼ੂਮ ਕਰਕੇ ਦਿਖਾਣਾ ਤੁਹਾਨੂੰ, ਐਪੈਰਲ ਪਾਰਕ ਦਾ। ਤੇ ਅੱਗੇ ਕੁਛ ਨੀਮ ਪਹਾੜੀਆਂ ਵੀ ਦਿਖਾਈ ਦਿੰਦੀਆਂ ਨੇ। ਬਿਲਡਿੰਗਾਂ ਦੇ ਉੱਪਰ ਦੀ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਜਿਹੜੀਆਂ ਹੈਗੀਆਂ ਉਹ ਪੈ ਰਹੀਆਂ ਨੇ। ਤੇ ਇਹ ਦੇਖੋ, ਇਹ ਕੁਛ ਏਰੀਆ, ਉਹ ਦੂਰ ਜਿਹੜੀਆਂ ਹੈਗੀਆਂ ਨੀਮ ਪਹਾੜੀਆਂ ਤੇ ਉੱਚੀਆਂ ਉੱਚੀਆਂ ਬਿਲਡਿੰਗਾਂ ਉਹ ਦਿਖਾਈ ਦੇ ਰਹੀਆਂ ਨੇ। ਇੱਥੇ ਲਿਖਿਆ ਹੈ, "एक पेड़ मां के नाम अभियान से प्रेरित राज्य स्तरीय वन महोत्सव।" एक तरफ तो ये वन महोत्सव मनाया जा रहा है, एक तरफ राजस्थान में जयपुर के ही एक एरिया में बड़ी ਪੱਧਰ ਤੇ, ਬੜੇ ਸਤਰ ਪਰ ਅਹ ਜਿਹੜੇ ਦਰਖਤ ਨੇ ਉਹ ਕੱਟੇ ਜਾ ਰਹੇ ਨੇ। ਕੱਲ ਇੱਕ ਜੈਪੁਰ ਦੇ ਅੰਦਰ ਇੱਕ ਚੌਕ ਦੇਖਿਆ, ਉਹ ਚੌਕ ਖਤਮ ਕਰਨ ਵਾਸਤੇ ਉੱਥੇ ਬਹੁਤ ਸਾਰੇ ਪੁਰਾਣੇ ਪੇੜ ਸੀ, ਮੈਨੂੰ ਜਾਣਕਾਰੀ ਮਿਲੀ ਕਿ ਉਹ ਪੇੜ ਕੱਟ ਦਿੱਤੇ ਗਏ। ਉਹ ਪੇੜ ਇੰਨੇ ਪੁਰਾਣੇ ਸੀ ਕਿ ਉਹਨਾਂ ਦੇ ਵਿੱਚ ਖੋਦਾਂ ਬਣੀਆਂ ਹੋਈਆਂ ਸੀ, ਜਿਨ੍ਹਾਂ ਦੇ ਵਿੱਚ ਵੱਡੀ ਪੱਧਰ ਤੇ ਪੰਛੀਆਂ ਦੇ ਆਲ੍ਹਣੇ ਸੀ। ਲੇਕਿਨ ਕੌਣ ਪਰਵਾਹ ਕਰਦਾ ਹੈ ਆਲ੍ਹਣਿਆਂ ਦੀ? ਤੇ ਉਹਨਾਂ ਨੂੰ ਕੱਟ ਦਿੱਤਾ ਗਿਆ। ਸੋ ਸੋ ਇਹ ਹੈਗਾ ਅਹ, ਮਤਲਬ ਹਾਲ ਸਾਡੇ ਮੁਲਕ ਦਾ, ਜਿੱਥੇ ਇੱਕ ਪਾਸੇ ਮੱਧ ਸ਼੍ਰੇਣੀ ਲਈ ਅਹ, ਕਾਫੀ ਅਹ, ਖੂਬਸੂਰਤ ਜਿਹੜੀਆਂ ਸਹੂਲਤਾਂ ਹੈਗੀਆਂ ਇਸ ਸ਼ਹਿਰ ਦੇ ਵਿੱਚ, ਉੱਥੇ ਨਾਲ ਦੀ ਨਾਲ ਜਿਹੜੇ ਝੁੱਗੀ ਝੌਂਪੜੀਆਂ ਵਾਲੇ ਅਹ, ਰਹਿਣ ਵਾਲੇ, ਉਹਨਾਂ ਝੌਂਪੜੀਆਂ ਦੇ ਵਿੱਚ ਰਹਿਣ ਵਾਲੇ ਲੋਕ ਵੀ ਨੇ। ਸੋ ਇਹ ਆਉਣ ਵਾਲਾ ਵਕਤ ਹੀ ਦੱਸੇਗਾ ਕਿ ਇਹਨਾਂ ਦੀ ਲਾਈਫ ਦੇ ਵਿੱਚ ਕਦੋਂ ਕੋਈ ਤਬਦੀਲੀ ਆਵੇਗੀ। ਸੋ ਅੱਜ ਲਈ ਇੰਨਾ ਹੀ ਕਾਫੀ।